ਹਾਂਜੀ, ਬਹੁਤ ਬਹੁਤ ਧੰਨਵਾਦ ਮਮਤਾ ਬੈਨਰਜੀ ਦਾ, ਜਿਨ੍ਹਾਂ ਵੱਲੋਂ ਇੱਕ ਜਿਹੜਾ ਕਾਨੂੰਨ ਬਣਾਇਆ ਜਾ ਰਿਹਾ ਧੀਆਂ ਦੀ ਸੁਰੱਖਿਆ ਲਈ, ਔਰਤਾਂ ਦੀ ਸੁਰੱਖਿਆ ਲਈ। ਮੈਂ ਤਹਿ ਦਿਲ ਤੋਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਅਤੇ ਨਾਲ ਦੂਸਰੇ ਸੂਬਿਆਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਮਮਤਾ ਬੈਨਰਜੀ ਵਰਗਿਆਂ ਦੀ ਜਿਹੜੀ ਸੋਚ ਆ ਜਿਹੜੀ, ਉਹਨੂੰ ਜੇ ਤੁਸੀਂ ਵੀ ਅਪਣਾ ਲਓਗੇ, ਜੇ ਤੁਸੀਂ ਵੀ ਉਸ ਤਰੀਕੇ ਦੇ ਨਾਲ ਚੱਲੋਗੇ, ਤੇ ਮੈਨੂੰ ਲੱਗਦਾ ਔਰਤਾਂ ਦੇ ਨਾਲ ਜੋ ਅਪਰਾਧ ਹੋ ਰਹੇ ਆ ਉਹ ਕਦੇ ਵੀ ਨਾ ਹੋਣਗੇ। ਜਿਹੜੀਆਂ ਸਾਡੀਆਂ ਧੀਆਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ, ਉਹ ਕਦੇ ਵੀ ਨਾ ਲੁੱਟੀਆਂ ਜਾਣਗੀਆਂ। ਮਮਤਾ ਜੀ ਵੱਲੋਂ ਜਿਹੜਾ ਇਹ ਕਾਨੂੰਨ ਆ, ਜਿਹਦੀ ਅਜੇ ਰਾਜਪਾਲ ਤੋਂ ਮਨਜ਼ੂਰੀ ਲੈਣੀ ਆ ਉਹਨਾਂ ਨੇ, ਮਤਲਬ ਕਿ ਉਹਦੀ ਦੇਖ ਰੇਖ ਵਿੱਚ ਉਹ ਜਿਹੜਾ ਕਾਨੂੰਨ ਬਣ ਜਾਣਾ, ਬੜਾ ਵਧੀਆ ਲੱਗਾ ਮੈਨੂੰ, ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਜੇਕਰ ਲੜਕੀ ਅਪਰਾਧ ਦੇ ਥਰੂ, ਰੇਪ ਦੇ ਥਰੂ ਕੋਮਾ ਦੇ ਵਿੱਚ ਜਾਂਦੀ ਆ ਤਾਂ ਜਾਂ ਉਹਦੀ ਮੌਤ ਹੋ ਜਾਂਦੀ ਆ, ਤਾਂ ਦਸ ਦਿਨ ਦੇ ਅੰਦਰ ਅੰਦਰ ਜਿਹੜੇ ਉਹ ਦੋਸ਼ੀ ਆ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਊਗੀ, ਉਹਨਾਂ ਨੂੰ ਫਾਂਸੀ ਦਿੱਤੀ ਜਾਊਗੀ। ਅਤੇ ਅਠਾਈ ਦਿਨ ਦੇ ਅੰਦਰ ਜਿਹੜੇ ਔਰਤਾਂ ਦੇ ਨਾਲ ਜੁੜੇ ਮਸਲੇ ਆ, ਜਿਹੜੇ ਔਰਤਾਂ ਦੇ ਨਾਲ ਰੇਪ ਕੇਸ, ਛੇੜਛਾੜ ਦੇ ਕੇਸ ਆ, ਅਠਾਈਆਂ ਦਿਨਾਂ ਦੇ ਅੰਦਰ ਅੰਦਰ ਜਿਹੜੀ ਉਹਨਾਂ ਕੇਸਾਂ ਦੀ ਸੁਣਵਾਈ ਹੋਊਗੀ ਅਤੇ ਸਜ਼ਾਵਾਂ ਦਿੱਤੀਆਂ ਜਾਣਗੀਆਂ। ਇਹ ਚੀਜ਼ ਬਹੁਤ ਵਧੀਆ ਅਤੇ ਮੈਨੂੰ ਲੱਗਦਾ ਹਰ ਸੂਬੇ ਦੇ ਵਿੱਚ ਇਹ ਕਾਨੂੰਨ ਲਾਗੂ ਹੋਣਾ ਚਾਹੀਦਾ, ਕਿਉਂਕਿ ਇੱਥੇ ਧੀਆਂ ਦੀਆਂ ਇੱਜ਼ਤਾਂ ਲੁੱਟੀਆਂ ਜਾਂਦੀਆਂ। ਪੰਜ ਸਾਲ ਦੀ ਬੱਚੀ ਨੂੰ ਨਹੀਂ ਪਤਾ ਰੇਪ ਕੀ ਹੁੰਦਾ ਜਾਂ ਉਹਦੇ ਜਿਸਮ ਦੇ ਨਾਲ ਕੀ ਹੋ ਰਿਹਾ, ਉਹਨੂੰ ਕੌਣ ਨੋਚ ਰਿਹਾ। ਇਸ ਤਰ੍ਹਾਂ ਦੇ ਕੇਸ ਵੀ ਪੰਜਾਬ ਦੇ ਵਿੱਚ ਹੋਏ ਆ, ਪੰਜਾਬ ਦੀ ਧਰਤੀ 'ਤੇ ਹੋਏ ਆ। ਸੋ ਜੇ ਕਾਨੂੰਨ ਇਸ ਤਰ੍ਹਾਂ ਦੇ ਕਾਨੂੰਨ ਆ ਜਾਣ ਤਾਂ ਮੈਨੂੰ ਲੱਗਦਾ ਇਹਨਾਂ ਦਰਿੰਦਿਆਂ ਨੂੰ ਜਿਹੜਾ ਡਰ ਪੈ ਜਾਊਗਾ, ਜਿਹੜਾ ਕ੍ਰਾਈਮ ਆ ਉਹ ਰੁਕੂਗਾ। ਅੱਗੇ ਕਿਸੇ ਅਸੀਂ ਗਲੀ ਮੁਹੱਲੇ ਦੇ ਵਿੱਚ ਤੁਰੇ ਜਾਣਾ ਤਾਂ ਅਸੀਂ ਇੱਕ ਸੋਟੀ ਚੱਕ ਕੇ ਤੁਰ ਪੈਣੀ। ਸਿਆਣੇ ਬਜ਼ੁਰਗਾਂ ਨੇ ਕਹਿਣਾ, ਗਲੀ ਦੇ ਵਿੱਚ ਕਈ ਅਵਾਰਾ ਕੁੱਤੇ ਫਿਰਦੇ ਹੁੰਦੇ ਆ, ਪਤਾ ਨਹੀਂ ਕਦੋਂ ਲੱਤ ਫੜ ਲੈਣ। ਪਰ ਹੈਰਾਨੀ ਆ ਕਿ ਅੱਜ ਸਾਨੂੰ ਉਹ ਪੋਸਟਾਂ ਪਾਉਣੀਆਂ ਪੈ ਰਹੀਆਂ ਕਿ ਸਾਨੂੰ ਉਹਨਾਂ ਅਵਾਰਾ ਕੁੱਤਿਆਂ ਤੋਂ ਡਰ ਨਹੀਂ, ਔਰਤਾਂ ਨੂੰ, ਉਹਨਾਂ ਬੱਚੀਆਂ ਨੂੰ, ਉਹਨਾਂ ਧੀਆਂ ਨੂੰ, ਉਹਨਾਂ ਭੈਣਾਂ ਨੂੰ, ਉਹਨਾਂ ਇੱਥੋਂ ਤੱਕ ਕਿ ਜਿੱਥੇ ਅੱਸੀ ਸਾਲ ਦੀ ਬੇਬੇ ਦਾ ਰੇਪ ਹੋ ਜੇ, ਤੁਸੀਂ ਸਮਝੋ ਉੱਥੇ ਕਿੰਨਾ ਕੁ ਕਾਨੂੰਨ ਆ ਜਿਹੜਾ ਅਮਲ ਦੇ ਵਿੱਚ ਆਇਆ ਹੋਊ। ਸੋ ਗੱਲ ਇਹ ਆ ਕਿ ਅੱਜ ਸਾਨੂੰ ਅਵਾਰਾ ਕੁੱਤਿਆਂ ਤੋਂ ਡਰ ਨਹੀਂ ਓਨਾ ਲੱਗਦਾ ਜਿੰਨਾ ਇਹਨਾਂ ਦਰਿੰਦਿਆਂ ਤੋਂ ਔਰਤਾਂ ਨੂੰ ਲੱਗਣ ਲੱਗ ਗਿਆ। ਇੱਥੇ ਮੈਂ ਔਰਤਾਂ ਨੂੰ ਵੀ ਇੱਕ ਬੇਨਤੀ ਕਰਦੀ ਹਾਂ ਕਿ ਤੁਸੀਂ ਮਾਈ ਭਾਗੋ ਦੀਆਂ ਵਾਰਸਾਂ, ਤੁਸੀਂ ਮਾਤਾ ਗੁਜਰ ਕੌਰ ਦੀਆਂ ਪੋਤੀਆਂ, ਤੁਸੀਂ ਮਾਤਾ ਸਾਹਿਬ ਕੌਰ ਦੀਆਂ ਧੀਆਂ।
ਸਿੱਖ ਲਓ ਉਹਨਾਂ ਚੀਜ਼ਾਂ ਨੂੰ, ਸਿੱਖ ਲਓ ਉਹਨਾਂ ਹਥਿਆਰਾਂ ਨੂੰ ਆਪਦੇ ਕੋਲੇ ਆਪਦੀ ਹਿਫਾਜ਼ਤ ਲਈ। ਹਰ ਧੀ ਭੈਣ ਜਿਹੜਾ ਕੁਛ ਨਾ ਕੁਛ ਜ਼ਰੂਰ ਰੱਖੇ ਕਿ ਰੱਬ ਕਰੇ ਕਿਸੇ ਦੀ ਧੀ ਤੇ ਇਹ ਘੜੀ ਨਾ ਆਵੇ। ਜੇਕਰ ਇਹ ਘੜੀ ਆਉਂਦੀ ਆ ਤਾਂ ਉਹ ਧੀਆਂ ਜਿਹੜੀਆਂ ਉਹ ਆਪਣੀਆਂ ਇੱਜ਼ਤਾਂ ਪੱਤਤਾਂ ਦੀ ਰਾਖੀ ਆਪ ਕਰ ਸਕਣ। ਤੇ ਬਹੁਤ ਬਹੁਤ ਭੈਣ ਜੀ ਤੁਹਾਡਾ ਧੰਨਵਾਦ, ਦਿਲੋਂ ਸਲੂਟ ਆ ਤੁਹਾਡੀ ਇਸ ਸੋਚ ਨੂੰ। ਜਿਨ੍ਹਾਂ ਨੂੰ ਇਹ ਵੀਡੀਓ ਚੰਗੀ ਲੱਗੀ, ਉਹ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੀ। ਧੰਨਵਾਦ।